Bangladesh ਦੇ ਵਿੱਚ ਹਿੰਦੂਆਂ ਦੇ ਉੱਤੇ ਹੋ ਰਹੇ ਕਤਲੇਆਮ ਅਤੇ ਅਤਿਆਚਾਰ ਦੇ ਖਿਲਾਫ Hoshiarpur ਵਿਖੇ Hindu Sangathana ਵੱਲੋਂ ਕੱਢਿਆ ਗਿਆ ਰੋਸ ਮਾਰਚ ਅਤੇ ਕੀਤਾ ਪ੍ਰਦਰਸ਼ਨ। ਇਸ ਮੌਕੇ ਦੇ ਉੱਤੇ Hoshiarpur ਦੇ ਡੀਸੀ ਕੋਮਲ ਮਿੱਤਲ ਨੂੰ ਗਿਆਪਨ ਵੀ ਸੌਂਪਿਆ ਗਿਆ।
ਇਹ Hoshiarpur ਵਿੱਚ ਜੋ Bangladesh ਵਿੱਚ ਹਿੰਦੂਆਂ ਨਾਲ ਕਤਲੇਆਮ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਹੈ, ਹਿੰਦੂ ਧਾਰਮਿਕ ਸੰਸਥਾਵਾਂ ਨਾਲ ਧੱਕਾ ਹੋ ਰਿਹਾ, ਉਹਦੇ ਖਿਲਾਫ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਔਰ Hoshiarpur ਦੀਆਂ ਅਲੱਗ-ਅਲੱਗ ਜਥੇਬੰਦੀਆਂ ਨੇ, ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਆ ਕੇ ਇਸ ਪ੍ਰੋਟੈਸਟ ਨੂੰ ਇੱਕ ਵਧੀਆ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਆ ਤਾਂ ਕਿ Bangladesh ਸਰਕਾਰ ਤੱਕ ਇਹ ਆਵਾਜ਼ ਪਹੁੰਚ ਸਕੇ। ਮੈਂ ਕੇਂਦਰ ਸਰਕਾਰ ਨੂੰ, ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਹੋਮ ਮੰਤਰੀ ਅਮਿਤ ਸ਼ਾਹ ਜੀ ਨੂੰ ਇਹ ਬੇਨਤੀ ਕਰਦਾ ਕਿ ਹਿੰਦੁਸਤਾਨ ਨੇ ਬੰਗਲਾਦੇਸ਼ੀਆਂ ਦੇ ਅਤਿਆਚਾਰ ਨੂੰ ਰੋਕਣ ਲਈ ਇੱਕ Bangladesh ਬਣਾਇਆ ਸੀ ਪਾਕਿਸਤਾਨ ਤੋਂ, ਔਰ ਅੱਜ ਜੇ ਉੱਥੇ ਹਿੰਦੁਸਤਾਨੀਆਂ ਨਾਲ ਇੰਨੇ ਧੱਕੇ ਹੋ ਰਹੇ ਆ, ਹਿੰਦੂਆਂ ਨਾਲ ਇੰਨੇ ਧੱਕੇ ਹੋ ਰਹੇ ਆ, ਸਰਕਾਰ ਨੂੰ ਵਿਕਲਪ ਸਾਰੇ ਖੁੱਲ੍ਹੇ ਰੱਖਣੇ ਚਾਹੀਦੇ ਆ। ਤੁਰੰਤ ਜੇ ਕੋਈ ਰਾਜਨੀਤਿਕ ਕੂਟਨੀਤਿਕ ਦਾ ਨਹੀਂ ਨਤੀਜਾ ਨਿਕਲਦਾ ਤਾਂ ਸੈਨਿਕ ਕਾਰਵਾਈ ਕਰਦੇ ਹੋਏ ਉੱਥੇ ਹਿੰਦੂਆਂ ਨੂੰ ਸੇਫ ਕਰਨਾ ਚਾਹੀਦਾ। ਉੱਥੇ ਹਿੰਦੂ, ਕ੍ਰਿਸਚਨ ਜੋ ਵੀ ਮਾਈਨੋਰਟੀ ਹੈਗੀ ਆ, ਉਹਨਾਂ ਨੂੰ ਉੱਥੇ ਸੇਫ ਕਰਨਾ ਚਾਹੀਦਾ। ਹਿੰਦੂ ਧਾਰਮਿਕ ਸਥਾਨ ਸੇਫ ਹੋਣੇ ਚਾਹੀਦੇ। ਇਹ ਹਿੰਦੁਸਤਾਨ ਸਰਕਾਰ ਦੀ ਮੌਲਿਕ ਜ਼ਿੰਮੇਵਾਰੀ ਬਣਦੀ ਆ।
ਹਾਂਜੀ ਗੋਪੀ ਚੰਦ ਕਪੂਰ ਜੀ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਕਹਿਣਾ ਚਾਹੂੰਗਾ ਕਿ Bangladesh 'ਚ ਜੋ ਹਾਲਾਤ ਬਣੇ ਨੇ, ਜੋ ਸਾਡੇ ਹਿੰਦੂ ਭਰਾਵਾਂ ਤੇ ਅਤਿਆਚਾਰ ਹੋ ਰਹੇ ਨੇ, ਉਹ ਬਹੁਤ ਦੁਖਦਾਈ ਏ। ਮੈਂ ਉਹਦੀ ਘੋਰ ਨਿੰਦਾ ਕਰਦਾ ਔਰ ਸਰਕਾਰ ਦੇ ਮੂਹਰੇ ਅਪੀਲ ਕਰਦਾ ਕਿ ਇਸ ਗੱਲ ਦੇ ਵਿਰੁੱਧ ਠੋਸ ਤੋਂ ਠੋਸ ਕਦਮ ਉਠਾਉਣੇ ਚਾਹੀਦੇ। ਜੈ ਸ਼੍ਰੀ ਰਾਮ।
ਕੀ ਨਾਮ ਹੈ ਆਪਣਾ?
ਅਮਰਦੀਪ ਜੋਲੀ।
ਅਹ ਅੱਜ ਆਪਾਂ ਫੂਡ ਸਟਰੀਟ ਦੇ ਕੋਲ ਕਾਫੀ ਇੱਥੇ ਬੰਦੇ ਇਕੱਠੇ ਹੋਏ ਆ, ਕੀ ਅੱਜ ਦਾ ਪ੍ਰੋਗਰਾਮ ਹੈ?
ਅੱਜ ਧਰਮ ਰੱਖਿਆ ਮੰਚ ਦੇ ਬੈਨਰ ਦੇ ਥੱਲੇ ਸਮੂਹ Hoshiarpur ਤੇ ਆਲੇ ਦੁਆਲੇ ਪੂਰੇ ਜ਼ਿਲ੍ਹੇ ਦੀਆਂ ਜੋ ਜਥੇਬੰਦੀਆਂ ਹੈਗੀਆਂ ਧਾਰਮਿਕ ਸਮਾਜਿਕ, ਆਪਾਂ ਸਾਰੇ ਲੋਕ ਇਕੱਠੇ ਹੋ ਕੇ Bangladesh ਦੇ ਵਿੱਚ ਜੋ ਹਿੰਦੂ ਸਮਾਜ ਤੇ ਹੋਰ ਘੱਟ ਗਿਣਤੀ ਜੋ ਜਥ- ਅਹ ਗਿਣਤੀਆਂ ਹੈਗੀਆਂ, ਉਹਨਾਂ ਦੇ ਉੱਤੇ ਜੋ ਅਤਿਆਚਾਰ ਹੋ ਰਿਹਾ, ਉਸ ਦੀ ਆਵਾਜ਼ ਉਠਾਉਣ ਵਾਸਤੇ, ਆਪਣਾ ਵਿਰੋਧ ਦਰਜ ਕਰਾਉਣ ਵਾਸਤੇ ਇੱਕ ਰੋਸ ਮਾਰਚ ਦਾ ਆਪਾਂ ਆਯੋਜਨ ਕੀਤਾ ਹੈ।
ਤਾਂ ਉਸ ਰੋਚ ਰੋਸ ਮਾਰਚ ਮਾਰਚ ਉਤਪੰਨ ਦੇ ਉਪਰੰਤ ਆਪਾਂ ਰਾਸ਼ਟਰਪਤੀ ਜੀ ਦੇ ਨਾਮ ਗਿਆਪਨ ਇੱਕ ਡੀਸੀ ਮੈਡਮ ਦੇ ਮਾਧਿਅਮ ਰਾਹੀਂ ਦੇਣਾ ਆ, ਤੋਂ ਉਸ ਸਬੰਧ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ।
ਇਹ ਰੋਸ ਮਾਰਚ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਤੱਕ ਜਾਊਗਾ?
ਫੂਡ ਸਟਰੀਟ ਪੁਰਾਣੀਆਂ ਕਚਹਿਰੀਆਂ ਤੋਂ ਲੈ ਕੇ ਮਿੰਨੀ ਸੈਕਟਰੀਏਟ Hoshiarpur ਤੱਕ ਆਪਾਂ ਇਸ ਰੋਸ ਮਾਰਚ ਨੂੰ ਲੈ ਕੇ ਜਾਣਾ।
ਇਹ ਰੋਸ ਮਾਰਚ ਕੀ ਤੁਹਾਡਾ ਸ਼ਾਂਤੀਪੂਰਵਕ ਚੱਲੇਗਾ?
ਬਿਲਕੁਲ ਸ਼ਾਂਤੀਪੂਰਵਕ ਚੱਲੇਗਾ। ਤੋ ਇਹ ਹਿੰਦੂਆਂ ਦੀ ਆਵਾਜ਼ ਆ, ਤੋ ਹਿੰਦੂ ਸਮੁਦਾਇ ਪੂਰਾ ਵਿਸ਼ਵ ਜਾਣਦਾ ਕਿ ਆਪਾਂ ਸ਼ਾਂਤੀ ਪ੍ਰਿਯ ਸਮੁਦਾਇ ਆ। ਤੋ ਸਾਡੇ ਉੱਤੇ ਅਫਗਾਨਿਸਤਾਨ ਤੇ ਦੇ ਵਿੱਚ ਅਤਿਆਚਾਰ ਹੋਇਆ, ਪਾਕਿਸਤਾਨ ਦੇ ਵਿੱਚ ਅਤਿਆਚਾਰ ਹੋਇਆ, ਕਸ਼ਮੀਰ ਦੇ ਵਿੱਚ ਅਤਿਆਚਾਰ ਹੋਇਆ, ਤੇ ਅੱਜ ਉਹੀ ਦਿਨ ਸਾਨੂੰ Bangladesh ਦੇ ਵਿੱਚ ਦੇਖਣਾ ਪੈ ਰਿਹਾ। ਤੋ Bangladesh ਦੇ ਵਿੱਚ ਸਾਡੇ ਭੈਣ ਭਰਾ, ਉਹਨਾਂ ਦੀਆਂ ਹੱਤਿਆਵਾਂ ਹੋ ਰਹੀਆਂ ਧਰਮ ਦੇ ਨਾਂ ਤੇ। ਤੋਂ ਸਾਰੀ ਦੁਨੀਆ ਦੇ ਜਿੰਨੇ ਹਿਊਮਨ ਰਾਈਟਸ ਦੇ ਠੇਕੇਦਾਰ ਆ, ਉਹ ਇਸ ਵੇਲੇ ਚੁੱਪੀ ਵੱਟੇ ਵੱਟੀ ਬੈਠੇ ਆ, ਉਹ ਚੁੱਪ ਆ। ਤੋਂ ਉਹਨਾਂ ਨੂੰ ਜਗਾਉਣ ਵਾਸਤੇ ਤੋਂ ਰਾਫਾ ਦੇ ਵਿੱਚ ਕੁਝ ਘਟਨਾ ਘਟਿਤ ਹੁੰਦੀ ਆ, ਗਾਜ਼ਾ ਪੱਟੀ ਦੇ ਵਿੱਚ ਕੁਝ ਘਟਨਾ ਹੁੰਦੀ ਆ, ਤਾਂ ਪੂਰਾ ਬਾਲੀਵੁੱਡ ਆਲ ਆਈਜ਼ ਔਨ ਰਾਫਾ ਇਸ ਤਰ੍ਹਾਂ ਦੇ ਹੈਸ਼ਟੈਗ ਟ੍ਰੈਂਡ ਕਰਦਾ ਆ। ਤੋਂ ਅਫਗਾਨੀ ਆਪਾਂ Bangladesh ਦੇ ਵਿੱਚ ਇੰਨਾ ਕਤਲੇਆਮ, ਇੰਨਾ ਅਤਿਆਚਾਰ, ਬਲਾਤਕਾਰ ਹੋ ਰਹੇ ਆ, ਭੈਣਾਂ ਦੇ ਨਾਲ ਇੰਨੀ ਦੁਰਦਸ਼ਾ ਹੋ ਰਹੀ ਆ, ਉਸ ਦੇ ਉੱਪਰ ਸਾਰੇ ਚੁੱਪ ਵੱਟੀ ਬੈਠੇ ਆ। ਕਿਉਂ?
ਤੇ ਅੱਜ ਕਿਹੜੀ ਕਿਹੜੀ ਜਥੇਬੰਦੀ ਇੱਥੇ ਤੁਹਾਡੇ ਨਾਲ ਆਈ ਹੈ?
Hoshiarpur ਦੀਆਂ ਸਮੂਹ ਜਥੇਬੰਦੀਆਂ, ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਹੈਗੀਆਂ Hoshiarpur ਦੀਆਂ, ਜਿਹੜੀਆਂ ਕਿ ਹਰ ਵੇਲੇ ਜਦੋਂ ਵੀ ਧਰਮ ਦੇ ਉੱਤੇ ਕੋਈ ਭੀੜ ਪੈਂਦੀ ਆ, ਜਦੋਂ ਵੀ ਮਾਨਵਤਾ ਦੇ ਉੱਪਰ ਕੋਈ ਔਖੀ ਘੜੀ ਆਉਂਦੀ ਆ, ਉਹ ਸਾਰੀਆਂ ਜਥੇਬੰਦੀਆਂ ਇੱਥੇ ਅੱਜ ਇਕੱਠੀਆਂ ਹੋਈਆਂ।
ਉੱਥੇ ਵੀ ਸਾਡੇ ਜਿਹੜੇ ਭਾਈ ਭੈਣ ਹੈਗੇ ਆ, ਜਿਹੜੇ ਆਪਣੇ Bangladesh ਚਾਹੇ ਕੈਨੇਡਾ ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਹੋਣ, ਤੇ ਉਹਦੇ ਲਈ ਸਾਨੂੰ ਸਾਰੇ ਹਿੰਦੂ ਸੰਗਠਨਾਂ ਨੂੰ ਕਿਸੇ ਵੀ ਪਾਰਟੀਬਾਜ਼ੀ ਤੋਂ ਬਾਹਰ ਆ ਕੇ ਇੱਕ ਬੁਲੰਦ ਆਵਾਜ਼ ਦੇ ਨਾਲ ਏਕਤਾ ਕਰਨੀ ਚਾਹੀਦੀ ਆ, ਤਾਂ ਕਿ ਕਿਸੇ ਵੀ ਦੇਸ਼ ਦੇ ਵਿੱਚ ਜੋ ਕਿ ਇਹ ਚੀਜ਼ ਹੋ ਰਹੀ ਆ ਉਹਨੂੰ ਰੋਕਿਆ ਜਾ ਸਕੇ। ਕਿਉਂਕਿ ਇਹਦੇ ਲਈ ਸਾਨੂੰ ਸੜਕਾਂ ਤੇ ਆਉਣਾ ਪੈ ਸਕਦਾ ਆ, ਚਾਹੇ ਬਾਰਡਰਾਂ ਤੇ ਜਾਣਾ ਪੈ ਸਕਦਾ ਆ, ਤੇ ਸਾਨੂੰ ਸਾਰੇ ਹਿੰਦੂ ਸੰਗਠਨਾਂ ਨੂੰ ਉਹਦੇ ਲਈ ਤਿਆਰੀ ਰੱਖਣੀ ਚਾਹੀਦੀ ਆ, ਨਾ ਕਿ ਫਾਰਮੈਲਿਟੀ ਦੇ ਵਿੱਚ ਕਿ ਉਹਦੇ ਅੱਗ ਲੱਗੀ ਆ ਘਰ ਦੇ ਵਿੱਚ ਉਹ ਬੁਝਾ ਲਏਗਾ, ਉਹਦੇ ਘਰ ਲੱਗੀ ਆ ਅੱਗ ਲੱਗੀ ਆ ਉਹਦੇ ਘਰ ਦੇ ਵਿੱਚ ਤੇ ਉਹ ਬੁਝਾ ਲਏਗਾ। ਉਹਦਾ ਘਰ ਸਾਡਾ ਵੀ ਹੈਗਾ ਆ, ਉਹ ਸਾਡਾ ਭਰਾ ਆ, ਸਾਡੀ ਭੈਣ ਆ, ਸਾਡਾ ਹੀ ਆਪਣਾ ਹੈਗਾ ਆ। ਇਹ ਆਪਾਂ ਇੰਤਜ਼ਾਰ ਕਰਦੇ ਆ, ਜਦੋਂ ਆਪਾਂ ਇਹ ਗੱਲਾਂ ਕਰਾਂਗੇ ਨਾ ਕਿ ਉਹਨਾਂ ਦੇ ਘਰਾਂ ਦੇ ਵਿੱਚ ਇਹ ਅੱਗ ਲੱਗੀ ਆ ਤੇ ਉਹ ਆਪ ਇੰਤਜ਼ਾਮ ਕਰਨ, ਤੇ ਸਾਡੇ ਘਰ 'ਚ ਵੀ ਇਹ ਕਿਸੇ ਨਾ ਕਿਸੇ ਦਿਨ ਲੱਗੇਗੀ। ਔਰ ਉਹੀ ਹਾਲ ਆਪਾਂ ਅੱਜ Hoshiarpur ਦੇ ਵਿੱਚ ਦੇਖ ਰਹੇ ਆ। ਸਾਡੇ ਆਪਣੇ Hoshiarpur ਦੇ ਵਿੱਚ ਵੀ ਇੱਧਰ ਰੋਹਿੰਗੀਆ ਜਿਹੜੇ ਆ ਚੁੱਕੇ ਆ, ਬਹੁਤ ਸਾਰੇ ਉਹਨਾਂ ਦੇਸ਼ਾਂ ਚੋਂ ਆਪਣੀਆਂ ਪ੍ਰਾਪਰਟੀਆਂ ਹੋਣ ਤੋਂ ਬਾਵਜੂਦ ਸਾਡੇ ਆਪਣੇ ਜਿਹੜੇ ਹਿੰਦੂ ਹੈਗੇ ਆ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤੇ ਇੱਥੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਜਿਹੜੀਆਂ ਉਹਨਾਂ ਨੂੰ ਇੱਥੇ ਪਨਾਹ ਦਿੰਦੀਆਂ ਪਈਆਂ ਸਿਰਫ ਵੋਟਾਂ ਦੇ ਲਾਲਚ ਦੇ ਵਿੱਚ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਵੋਟਾਂ ਦੇ ਚੱਕਰ 'ਚ ਆਪਾਂ ਆਪਣੀ ਆਉਣ ਵਾਲੀ ਨਸਲ ਨੂੰ ਖਤਰੇ 'ਚ ਪਾ ਰਹੇ ਹਾਂ, ਤਾਂ ਪਲੀਜ਼ ਇਹ ਬੰਦ ਕੀਤਾ ਜਾਵੇ, ਤਾਂ ਰੋਡ ਦੇ ਉੱਪਰ ਆ ਕੇ ਇਹਦੇ ਲਈ ਬੁਲੰਦ ਆਵਾਜ਼ ਕੀਤੀ ਜਾਵੇ ਤਾਂ ਕਿ ਉੱਥੇ ਇੱਕ ਵਾਰੀ ਪਤਾ ਚੱਲੇ ਕਿ ਇੱਥੇ ਜੇ ਆਪਾਂ ਜਾਗ ਗਏ ਤਾਂ ਉੱਥੇ ਹਾਹਾਕਾਰ ਮਚ ਸਕਦਾ ਹੈ। ਧੰਨਵਾਦ।